ਸੰਯੁਕਤ ਕਿਸਾਨ ਮੋਰਚੇ ਵੱਲੋਂ ਜ਼ਿਲ੍ਹਾ ਕੇਂਦਰਾਂ ਤੇ ਕੀਤੇ ਗਏ ਰੋਸ ਪ੍ਰਦਰਸ਼ਨ 'ਚ ਕਾਰਪੋਰੇਟ ਖਿਲਾਫ ਲਾਮਬੰਦੀ ਕਰਨ ਦਾ ਦਿੱਤਾ ਸੱਦਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਅਨੁਸਾਰ ਐਸਕੇਐਮ ਫਾਜ਼ਿਲਕਾ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚ ਕੇ ਕੇਂਦਰ ਸਰਕਾਰ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਬੋਲਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨੀ ਮੰਗਾਂ ਲਈ ਚੱਲ ਰਹੇ ਸੰਭੂ, ਖਨੌਰੀ ਮੋਰਚਿਆਂ 'ਚ ਕੇਂਦਰ ਸਰਕਾਰ ਜੋ ਜ਼ਬਰ ਕਿਸਾਨਾਂ ਤੇ ਜ਼ਬਰ ਢਾਹ ਰਹੀ ਹੈ। ਇਸ ਮੌਕੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਕਾਰਪੋਰੇਟ ਪੱਖੀ ਨੀਤੀਆਂ ਬਣਾ ਕੇ ਨਿੱਤ ਨਵੇਂ ਫੁਰਮਾਨ ਜਾਰੀ ਕਰ ਰਹੀ ਹੈ, ਜਿਸ ਤਹਿਤ ਹੀ ਨਵੀਂ ਖੇਤੀ ਮੰਡੀਕਰਨ ਨੀਤੀ ਦਾ ਖਰੜਾ ਸੂਬਾ ਸਰਕਾਰਾਂ ਨੂੰ ਭੇਜਿਆ ਗਿਆ ਹੈ, ਜੋ ਕਿ ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਅਸਿੱਧੇ ਰੂਪ ਵਿੱਚ ਲਾਗੂ ਕਰਨ ਦਾ ਇੱਕ ਰਸਤਾ ਹੈ। ਇਸ ਮੌਕੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ 'ਚ ਬੂਟਾ ਸਿੰਘ ਬਰਾੜ, ਪ੍ਰੈਸ ਸਕੱਤਰ ਬੀਕੇਯੂ ਕਾਦੀਆਂ, ਹਰਜਿੰਦਰ ਸਿੰਘ ਸੰਧੂ, ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ ਦੇ ਆਗੂ ਰਾਜਕੌਰ ਚੱਕ ਸੈਦੋਕੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਆਗੂ ਪਵਨ ਲਾਧੂਕਾ, ਕੁੱਲ ਹਿੰਦ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਟੰਡੀਆਂ, ਬੀਕੇਯੂ ਡਕੌਂਦਾ, ਧਨੇਰ ਦੇ ਜ਼ਿਲ੍ਹਾ ਆਗੂ ਅਮਰੀਕ ਸਿੰਘ, ਬੀਕੇਯੂ ਡਕੌਂਦਾ ਬੁਰਜ ਗਿੱਲ ਅੰਗਰੇਜ਼ ਕੁਮਾਰ, ਕੁੱਲ ਹਿੰਦ ਕਿਸਾਨ ਸਭਾ ਪੰਜਾਬ ਜ਼ਿਲ੍ਹਾ ਪ੍ਰਧਾਨ ਵਣਜਾਰ ਸਿੰਘ, ਜਮਹੂਰੀ ਕਿਸਾਨ ਸਭਾ ਦੇ ਸੂਬਾ ਕਮੇਟੀ ਮੈਂਬਰ ਰਮੇਸ਼ ਵਡੇਰਾ, ਬੀਕੇਯੂ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਪ੍ਰਹਲਾਦ ਸਿੰਘ, ਬੀਕੇਯੂ ਰਾਜੇਵਾਲ ਜ਼ਿਲ੍ਹਾ ਆਗੂ ਹਰਪਿੰਦਰ ਸਿੰਘ, ਬੀਕੇਯੂ ਉਗਰਾਹਾਂ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਗੁਰਮੀਤ ਸਿੰਘ, ਜਗਸੀਰ ਸਿੰਘ, ਆਲ ਇੰਡੀਆ ਯੂਥ ਫੈਡਰੇਸ਼ਨ ਦੇ ਗੁਰਦਿਆਲ ਟਾਬਾ, ਪੰਜਾਬ ਸਟੂਡੈਂਟ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਧੀਰਜ ਫਾਜ਼ਿਲਕਾ, ਡੀਟੀਐਫ ਸੂਬਾ ਸਕੱਤਰ ਮਹਿੰਦਰ ਕੌੜਿਆਂਵਾਲਾ ਆਦਿ ਨੇ ਸੰਬੋਧਨ ਕੀਤਾ।
ਜਿਹੜਾ ਧਰਨਾ ਲਾਇਆ, ਇਹਦੇ ਬਾਰੇ ਤੁਸੀਂ ਜਿਹੜਾ ਕੀ ਕਹਿਣਾ ਚਾਹੋਗੇ?
ਅੱਜ ਜੋ ਸੰਯੁਕਤ ਮੋਰਚੇ ਦੀ ਕਾਲ ਦੇ ਮੁਤਾਬਕ ਪੂਰੇ ਭਾਰਤ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ ਅਸੀਂ ਬੈਠੇ ਹਾਂ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ, ਕਿ ਸਾਡੀ ਬਿਲਕੁਲ ਤਿਆਰੀ ਹੈ, ਸਰਕਾਰ ਆਪਦੀਆਂ ਆਦਤਾਂ ਤੋਂ ਬਾਜ਼ ਆਵੇ। ਇਹ ਜਿਹੜਾ ਮੋਰਚਾ ਅੱਜ ਅਸੀਂ ਇੱਥੇ ਲਾਇਆ, ਜੇ ਸਾਨੂੰ ਲੋੜ ਪਈ ਤਾਂ ਅੱਗੇ ਤਰ੍ਹਾਂ ਸੈਂਟਰ ਦੇ ਵੱਲ ਅਸੀਂ ਦੁਬਾਰਾ ਫਿਰ ਕੂਚ ਕਰਾਂਗੇ। ਇਹ ਸਾਡੀ ਸਰਕਾਰ ਨੂੰ ਚੇਤਾਵਨੀ ਹੈ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ।
ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤ ਬੰਦ, ਭਾਰਤ ਦੇ ਵਿੱਚ ਜਿਹੜਾ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਨ ਦਾ ਸੱਦਾ ਦਿੱਤਾ ਸੀ। ਜਿਸ ਤਰ੍ਹਾਂ ਕੇਂਦਰ ਦੀ ਮੋਦੀ ਸਰਕਾਰ ਜਿਹੜੇ ਸਾਡੇ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਉੱਤੇ ਜ਼ਬਰ ਢਾਹ ਰਹੀ ਹੈਗੀ ਆ, ਤੇ ਜਿਹੜਾ ਸਾਡੇ ਇਹਨਾਂ ਨੇ ਮੰਡੀਕਰਨ ਨੀਤੀ ਦਾ ਨਵਾਂ ਖਰੜਾ ਜਿਹੜਾ ਸੂਬਾ ਸਰਕਾਰਾਂ ਨੂੰ ਭੇਜੇ ਹੈਗੇ ਆ, ਵੀ ਇਹ ਉਹੀ ਤਿੰਨ ਕਾਨੂੰਨ ਲਾਗੂ ਕਰਨਾ ਚਾਹੁੰਦੇ, ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਅੱਜ ਫਾਜ਼ਿਲਕਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਹੈਗੇ ਆ ਤੇ ਭਵਿੱਖ ਦੇ ਵਿੱਚ ਵੀ ਜਿਸ ਤਰ੍ਹਾਂ ਨੀਤੀ ਆਯੋਗ ਦੀ ਰਿਪੋਰਟ ਹੈਗੀ ਆ, ਉਹ ਕਹਿੰਦੇ ਆ ਵੀ 75 ਕਰੋੜ ਕਿਸਾਨ ਪੰਜਾਬ ਭਾਰਤ ਦੇ ਵਿੱਚ ਖੇਤੀ ਕਰਦੇ ਆ, ਉਹ ਕਹਿੰਦੇ ਵੀ 60 ਕਰੋੜ ਕਿਸਾਨ ਇਹ 'ਚ ਫਾਲਤੂ ਆ, ਇਹਨਾਂ ਨੂੰ ਕੱਢ ਦਿੱਤਾ ਜਾਣਾ ਚਾਹੀਦਾ।
ਅਸੀਂ ਇਹ ਸਮਝਦੇ ਹਾਂ ਵੀ ਇਹ ਇਸ ਦੇਸ਼ ਦੇ ਵਿੱਚ ਇਕੱਲੀ ਕਿਸਾਨੀ ਦਾ ਹੀ ਨਹੀਂ, ਸਮੁੱਚੇ ਸਮਾਜ ਦਾ ਬਹੁਤ ਵੱਡਾ ਉਜਾੜਾ ਕਰਨ ਜਾ ਰਹੀ ਹੈ ਕੇਂਦਰ ਦੀ ਮੋਦੀ ਸਰਕਾਰ। ਤੇ ਅਸੀਂ ਇਹ ਸਮਝਦੇ ਹਾਂ ਕਿ ਸਾਡੇ ਇਹ ਖਿਲਾਫ ਤੇ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਭੁਗਤ ਰਹੀ ਆ। ਤੇ ਅਸੀਂ ਇਹ ਲੜਾਈ, ਜਿਸ ਤਰ੍ਹਾਂ ਦਿੱਲੀ ਅੰਦੋਲਨ ਦੀ ਲੜਾਈ ਦਾ ਅਸੀਂ ਮੁੱਢ ਬੰਨ੍ਹਿਆ ਸੀ, ਉਸੇ ਤਰ੍ਹਾਂ ਅਸੀਂ ਕਾਰਪੋਰੇਟ ਦੇ ਖਿਲਾਫ ਇੱਕ ਵੱਡਾ ਮਹਾਜ਼ ਖੜ੍ਹਾ ਕਰਕੇ ਇਸ ਕੇਂਦਰ ਦੀ ਮੋਦੀ ਸਰਕਾਰ ਤੇ ਜਿਹੜੀਆਂ ਕਠਪੁਤਲੀਆਂ ਬਣ ਕੇ ਇਸ ਸੂਬੇ ਦੀ ਭਗਵੰਤ ਮਾਨ ਸਰਕਾਰ ਉਹਦਾ ਪੱਖ ਪੂਰ ਰਹੀ ਹੈ, ਉਹਨਾਂ ਦੇ ਖਿਲਾਫ ਭਵਿੱਖ ਦੇ ਵਿੱਚ ਲਗਾਤਾਰ ਲੜਾਂਗੇ।
ਰਾਜਨੀਤਿਕ ਪਾਰਟੀਆਂ ਵੀ ਜਿਹੜੀਆਂ ਆਪਣੀ ਸੱਤਾ ਦੀ ਰੋਟੀਆਂ ਸੇਕ ਰਹੀਆਂ ਖਨੌਰੀ ਬਾਰਡਰ ਤੇ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਉਹਨਾਂ ਦੀ ਨਿੰਦਿਆ ਕਰਦੇ ਹਾਂ। ਸਿਰਫ 2 ਮਿੰਟ ਜਾ ਕੇ ਫੋਟੋ ਕਰਕੇ ਤੇ ਉਹ ਫੇਰ ਉਹੀ ਉਹਦਾ ਵਿਹਾਰ ਹੁੰਦਾ ਹੈ। ਜੇ ਭਗਵੰਤ ਮਾਨ ਦੇ 194 ਐਮਐਲਏ ਹੈ, ਉੱਥੇ ਕਿਉਂ ਨਹੀਂ ਬਹਿ ਸਕਦੇ, 2 ਦਿਨ ਵਰਤ ਰੱਖ ਸਕਦੇ? ਕਾਂਗਰਸ ਦੇ ਆ ਕਿੰਨੇ ਐਮਪੀ ਹੈ, ਉਹ ਕਿਉਂ ਨਹੀਂ ਉੱਥੇ ਬਹਿ ਸਕਦੇ? ਰਾਜ ਸਭਾ ਦੇ ਵਿੱਚ 7 ਐਮਪੀ ਪੰਜਾਬ ਦੇ ਆ, 13 ਲੋਕ ਸਭਾ ਦੇ ਵਿੱਚ ਹੈ, 94 ਐਮਐਲਏ ਭਗਵੰਤ ਮਾਨ ਦੇ ਆ, ਇੱਕ ਦਿਨ ਵੀ ਨਹੀਂ ਉੱਥੇ ਬੈਠੇ। ਮੋਦੀ ਸਰਕਾਰ ਬਾਹਰਲੇ ਦੇਸ਼ਾਂ ਵਿੱਚ ਜਾ ਸਕਦਾ ਹੈ ਤੇ 10 ਮਿੰਟਾਂ ਦਾ ਰਸਤਾ ਹੈ, ਉੱਥੇ ਕਿਸਾਨਾਂ ਨੂੰ ਸੱਦ ਕੇ ਕਿਉਂ ਨਹੀਂ ਗੱਲਬਾਤ ਕਰਦਾ?
ਜੋ ਧਰਨਾ ਹੈ ਇੱਥੇ ਜ਼ਿਲ੍ਹੇ ਫਾਜ਼ਿਲਕਾ ਵੱਲੋਂ, ਐਸਕੇਐਮ ਵੱਲੋਂ ਉਹਦੀ ਕਾਲ ਤੇ ਲਗਾਇਆ ਜਾ ਰਿਹਾ ਹੈ। ਸਭ ਤੋਂ ਪਹਿਲੇ ਵੱਡੀ ਗੱਲ ਹੈ ਵੀ ਜਿਹੜੀਆਂ 2020-21 ਦੇ ਮੰਗਾਂ ਮੰਨੀਆਂ ਗਈਆਂ, ਕੋਈ ਨਵੀਂ ਮੰਗ ਇਹਦੇ ਵਿੱਚ ਨਹੀਂ, ਉਹ ਨਾ ਲਾਗੂ ਹੋਣ ਕਰਕੇ ਦੋ ਫੋਰਮਾਂ ਨੇ ਡੱਲੇਵਾਲ, ਜੋ ਕਿ ਭੁੱਖ ਹੜਤਾਲ ਤੇ ਬੈਠੇ ਨੇ, ਸਾਡੇ ਜਗਜੀਤ ਸਿੰਘ ਡੱਲੇਵਾਲ ਬਹੁਤ ਵੱਡੇ ਲੀਡਰ ਨੇ, ਉਹਨਾਂ ਨਾਲ ਜੋ ਕੁਝ ਉੱਥੇ ਸਰਕਾਰ ਕਰ ਰਹੀ ਹੈ ਜਾਂ ਜਿਸ ਤਰ੍ਹਾਂ ਦਾ ਉੱਥੇ ਵਿਹਾਰ ਕਰ ਰਹੀ ਹੈ, ਅਸੀਂ ਉਹਦੀ ਹਮਾਇਤ ਵਾਸਤੇ ਅੱਜ ਅਸੀਂ ਇਹ ਨਹੀਂ ਹੋਣ ਦਿਆਂਗੇ। ਜਿਹੜੀਆਂ 2020-21 ਦੇ ਵਿੱਚ ਕਿਸਾਨ ਅੰਦੋਲਨ ਦੇ ਵੇਲੇ ਮੰਗਾਂ ਮੰਨੀਆਂ ਗਈਆਂ ਨੇ, ਉਹਨਾਂ ਨੂੰ ਦੁਬਾਰਾ ਲਾਗੂ ਕਰਾਉਣ ਵਾਸਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ।
ਦਾ ਜਿਹੜਾ ਸਾਡਾ ਧਰਨਾ ਪੂਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਹੋ ਰਿਹਾ ਹੈ। ਸੋ ਇਹ ਧਰਨੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਅੱਜ 28ਵੇਂ ਦਿਨ ਵਿੱਚ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਹੈ ਔਰ ਸੈਂਟਰ ਦੀ ਸਰਕਾਰ ਕੋਈ ਪਰਵਾਹ ਨਹੀਂ ਕਰ ਰਹੀ ਔਰ ਜਿਹੜਾ ਉਹਨਾਂ ਤੇ ਜ਼ਬਰ ਕਰ ਰਹੀ ਹੈ, ਉਹਦੇ ਰੋਸ ਵਜੋਂ ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ। ਦੂਸਰਾ, ਜਿਹੜਾ ਪੰਜਾਬ ਸਰਕਾਰਾਂ ਨੂੰ ਜਾਂ ਸਟੇਟ ਸਰਕਾਰਾਂ ਨੂੰ ਜਿਹੜਾ ਖਰੜਾ ਮਤਲਬ ਭੇਜਿਆ ਹੈ, ਉਹਦਾ ਅਸੀਂ ਡਟ ਕੇ ਵਿਰੋਧ ਕਰਨੇ ਆ ਕਿ ਜਿਹੜੇ ਪਹਿਲਾਂ ਕਾਨੂੰਨ ਰੱਦ ਕਰਵਾ ਕੇ ਆਏ ਹੈ, ਉਹ ਚੋਰ ਮੋਰੀਆਂ ਰਾਹੀਂ ਅਸੀਂ ਕਦੇ ਵੀ ਲਾਗੂ ਨਹੀਂ ਹੋਣ ਦਿਆਂਗੇ। ਜਦੋਂ ਵੀ ਮੋਦੀ ਸਰਕਾਰ ਇਸ ਤਰ੍ਹਾਂ ਚਾਹੇ ਕਿਸਾਨਾਂ ਤੇ, ਮਜ਼ਦੂਰਾਂ ਤੇ ਜਾਂ ਹੋਰ ਕਿਸੇ ਤੇ ਜ਼ੁਲਮ ਢਾਏਗੀ, ਉਹਦਾ ਇਸੇ ਤਰ੍ਹਾਂ ਅਸੀਂ ਠੋਕ ਕੇ ਜਵਾਬ ਦਿਆਂਗੇ।
ਫਾਜ਼ਿਲਕਾ ਤੋਂ Theth Punjabi TV ਲਈ ਪੱਤਰਕਾਰ ਪਰਮਜੀਤ ਤਾਬਾ।